ਸਚਕਣ ਜੀ ਦਰਬਾਰ ਸਾਹਿਬ ਦੇ ਵਿੱਚ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਖੁਸ਼ੀਆਂ ਬੜੇ ਹੀ ਧੂਮ-ਧਾਮ ਦੇ ਨਾਲ ਮਨਾਈ ਗਈ ਹੈ ਦੱਸ ਦੇ ਕਿ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਮੌਕੇ ਸਚਕਣ ਜੀ ਦਰਬਾਰ ਸਾਹਿਬ ਦੇ ਵਿੱਚ ਸਵੀਰ ਤੋਂ ਹੀ ਸੰਗਤਾਂ ਦਾ سلسلہ جاری ਰਿਹਾ ਹੈ ਪਵਿੱਤਰ ਦਰਬਾਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਮੱਥਾ ਟੇਕ ਕੇ ਆਪਣੀਆਂ ਅਰਦਾਸਾਂ ਪੇਸ਼ ਕੀਤੀਆਂ ਹਰ ਕੋਈ ਭਗਤੀ ਸ਼ਾਂਤੀ ਅਤੇ ਖੁਸ਼ੀ ਦੇ ਮਾਹੌਲ ਦੇ ਵਿੱਚ ਰੰਗਿਆ ਹੋਇਆ ਵਿਖਾਈ ਦਿੱਤਾ ਦਰਬਾਰ ਸਾਹਿਬ ਨੂੰ ਖਾਸ ਤੌਰ ਦੇ ਉੱਤੇ ਰੋਸ਼ਨੀ ਦੇ ਨਾਲ ਸ਼ਸ਼ੋਭਿਤ ਕੀਤਾ ਗਿਆ ਸੀਗਾ ਸ਼ਾਮ ਦੇ ਸਮੇਂ ਸੰਗਤਾਂ ਦੇ ਵੱਲੋਂ ਸੁੰਦਰ-ਸੁੰਦਰ ਦੀਪਮਾਲਾ ਕੀਤੀ ਗਈ ਹੈ ਜਿਸ ਨਾਲ ਪੂਰਾ ਪ੍ਰੰਗਣ ਰੋਸ਼ਨੀ ਦੇ ਨਾਲ ਚਮਕ ਉਠਿਆ ਪਵਿੱਤਰ ਸਰੋਵਰ ਦੇ ਕੰਡੇ ਦੇ ਕੰਡੇ ਤੇ ਜੋ ਕਿ ਜਲੇ ਦੀਵੇ ਦਰਸ਼ਨ ਯੋਗ ਦ੍ਰਿਸ਼ ਪੇਸ਼ ਕੀਤਾ ਗਿਆ ਜੋ ਕਿ ਪੇਸ਼ ਕਰ ਰਹੇ ਨੇ ਸੰਤਾਂ ਨੇ ਰਹਿਰਾਸ ਸਾਹਿਬ ਦਾ ਪਾਠ ਸੁਣ ਕੇ ਸ਼ਾਂਤੀ ਅਤੇ ਆਤਮਿਕ ਅਨੁਭਵ ਪ੍ਰਾਪਤ ਕੀਤਾ ਰਹਿਰਾਸ ਤੋਂ ਬਾਅਦ ਦਰਬਾਰ ਸਾਹਿਬ ਦੇ ਪ੍ਰੰਗਣ ਦੇ ਵਿੱਚ ਸੁੰਦਰ ਤੇ ਅਲੌਕਿਕ ਆਤੀਸ਼ਬਾਜ਼ੀ ਦਾ ਸ਼ਾਨਦਾਰ ਪ੍ਰਦਰਸ਼ਨ ਵੀ ਕੀਤਾ ਗਿਆ ਆਕਾਸ਼ ਪੂਰੇ ਰੰਗ ਬਿਰੰਗੀ ਰੋਸ਼ਨੀ ਦੇ ਨਾਲ ਚਮਕਦਾ ਹੋਇਆ ਨਜ਼ਰ ਤੇ ਹਰ ਉਮਰ ਦੇ ਲੋਕ ਬੱਚੇ ਬਜ਼ੁਰਗ ਹਰ ਉਮਰ ਦੇ ਲੋਕ ਇਸ ਦ੍ਰਿਸ਼ ਨੂੰ ਦੇਖਣ ਦੇ ਲਈ ਕਾਫੀ ਉਤਸ਼ਾਹਿਤ ਸਨ ਬੱਚਿਆਂ ਦੇ ਵਿੱਚ ਖਾਸ ਜੋਨਕ ਰਹੀ ਹੈ ਜਦਕਿ ਬਜ਼ੁਰਗ ਸੰਗਤਾਂ ਨੇ ਆਤਮਿਕ ਅਰਦਾਸਾਂ ਦੇ ਨਾਲ ਇਹ ਮੌਕਾ ਮਨਾਇਆ ਹੈਗਾ ਤੇ ਇਸ ਪੂਰੇ ਤਿਉਹਾਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਸੰਗਤਾਂ ਦੀ ਸੁਵਿਧਾ ਅਤੇ ਸੁਰੱਖਿਆ ਦੇ ਲਈ ਪੂਰੇ ਪ੍ਰਬੰਧ ਕੀਤੇ ਗਏ ਸ ਦਰਬਾਰ ਸਾਹਿਬ ਦੇ ਅੰਦਰ ਅਤੇ ਬਾਹਰ ਹਰ ਜਗ੍ਹਾ ਸ਼ਾਂਤੀ ਅਤੇ अनुशासन ਦਾ ਮਾਹੌਲ ਬਣਾਇਆ ਗਿਆ દિਵਾਲੀ ਅਤੇ ਬੰਦੀ ਛੋੜ ਦਿਵਸ ਦੇ ਇਸ ਪਵਿੱਤਰ ਮੌਕੇ ਨੇ ਸਛਨ ਜੀ ਦਰਬਾਰ ਸਾਹਿਬ ਦੀ ਰੌਣਕ ਦੇ ਵਿੱਚ ਚਾਰ ਚੰਦ ਲਾ ਦਿੱਤੇ ਇਸ ਬਾਬਤ ਸੰਗਤਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਜੋ ਕਿ ਇਸ ਪੂਰੇ ਤਿਹਾੜੀ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਸੀਗਾ ਤੇ ਸੰਗਤਾਂ ਨੇ ਭਗਤੀ ਪਿਆਰ ਅਤੇ ਰੌਸ਼ਨੀ ਦੇ ਨਾਲ ਇਹ ਦਿਨ ਪੂਰੇ ਧੂਮਤਾਂਬ ਦੇ ਨਾਲ ਮਨਾਇਆ ਆਓ ਸੁਣਦਿਆਂ ਇੱਕ ਵਾਰ ਸੰਗਤਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਅਸੀਂ ਉਚੇਚੇ ਤੌਰ ਤੇ ਆਦਮ ਪਾਜੀ ਹੀ ਦੇਖਣ ਆਏ ਆ ਇਸ ਵਾਰ ਕਿਉਂਕਿ ਜੋ ਗੁਰੂ ਰਾਮਦਾਸ ਦੇ ਘਰ ਤੇ ਖੁਸ਼ੀਆਂ ਨੇ ਉਹ ਸਭ ਨੂੰ ਮਿਲਣ ਇਸ ਕਰਕੇ ਅਸੀਂ ਇੱਥੇ ਆਏ ਕੀ ਕਹਿਣਾ ਚਾਹੋਗੇ ਕੀ ਉਪਦੇਸ਼ ਕੀ ਮਿਲਦਾ ਹੈ ਕਿਉਂਕਿ ਅਸੀਂ ਐਸ ਤਵਾਜੂ ਦੇਖਦੇ ਹਾਂ ਕਿ ਉਹ ਕੇਸ਼ ਮੈਦ ਅਸਤਿ ਬਾਜੀ ਤਾਂ ਅਸਲ ਸਿ ਸੂ ਸਾਧ ਸੰਗਤ ਨੂੰ ਇਕੱਠਾ ਕਰਨ ਵਾਸਤੇ ਆ ਅਸਲ ਸ ਤਾਂ ਗੁਰਮਤ ਜੋ ਗੁਰਮਤ ਕਹਿੰਦੀ ਹੈ ਉਹਦੇ ਅਨੁਸਾਰ ਚੱਲੀਏ ਇਹ ਸਦਾ ਜ਼ਰੂਰੀ ਹੈ ਜੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸਮਝਾਈਦਾ ਕਿ ਸਭ ਨੂੰ ਉਸੇ ਉਪਦੇਸ਼ 'ਤੇ ਚੱਲਣਾ ਚਾਹੀਦਾ ਜੀ ਜੀ ਗੁਰੂ ਸਾਹਿਬ ਨੇ ਜੋ ਬੰਦੀ ਛੋੜ ਦਿਵਸ ਤੇ ਗੁਰੂ ਸਾਹਿਬ ਨੇ ਜੋ ਸਾਰੇ ਦੁਸਹਿਨਾ ਦਿੱਤਾ ਸਾਰਿਆਂ ਨੂੰ ਉਸੇ ਚੱਲਣ ਦੀ ਲੋੜ ਹੈ ਆਜਾ ਸਾਡੀ ਖੁਲਾਸੀ ਹੋ ਸਕੇ ਤੁਹਾਡੇ ਛੋਟੇ ਛੋਟੇ ਬੱਚੇ ਵੀ ਨਾਲ ਨੇ ਸਪੈਸ਼ਲ ਤੌਰ ਤੇ ਲਿਆਏ ਹੋ ਕਿ ਪਤਾਨਵਾਸੀ ਕਿ ਕਿਸ ਤਰ੍ਹਾਂ ਜੀ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਵੀ ਗੁਰੂ ਘਰ ਦੇ ਨਾਲ ਜੁੜੇ ਤੇ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਕੀ ਕੁਝ ਕੀਤਾ ਤੇ ਅਸੀਂ ਅੱਗੇ ਕਿਵੇਂ ਚੱਲਣਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਛੋੜ ਦੇਸੀ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਹਿਬ ਦੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਵਾਰ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਅਰੇੜਾ ਸਬਜ਼ੀ ਦੇ ਪਾਰ ਦੇ ਭੂਗ ਤੋਂ ਉਪਰੰਤ ਦੀਵਾਲਾ ਦੀਵਾਲਾ ਤੋਂ ਉਪਰੰਤ ਜਿਹੜਾ ਆਤਿਸ਼ਬਾਜੀ ਦਾ ਅਲੋਕਿਕ ਨਾਰਾ ਪਰਿਵਾਰਾਂ ਸਮੇਤ ਸੰਗਤਾਂ ਨੇ ਦੇਖ ਕੇ ਹਾਇਰੀ ਪਰ ਕੇ ਜਿੰਮ ਸਫਲਾ ਕੀਤਾ ਐ ਐਸਟੀਪੀਸੀ ਨੇ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਚਕਾਨ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਕ ਸੁਵਿਧਾ ਹਾਇਰੀ ਪਰ ਕੇ ਜਿੰਮ ਸਫਲਾ ਕੀਤਾ ਵੀ ਸੰਗਤ ਕਿੰਨੀ ਗਈ ਇਸ ਮਾਰ ਲੱਖਾਂ ਦੀ ਤਲਬ ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ ਇਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ ਦੇਸ਼ ਵੀ ਇੱਕ ਦੇਸ਼ ਤੋਂ ਸੰਗਤਾਂ ਜਿਹੜੀਆਂ ਵਿਸ਼ੇ ਰੋਕ ਅੰਮ੍ਰਿਤਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਕਿਤਾ ਸੀ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀ ਸੀ ਕਦੋਂ ਜਿਹੜੀਆਂ ਆਤੀਸ਼ਬਾਜੀ ਹੋਵੇਗੀ ਤੇ ਜਦੋਂ ਆਤੀਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸੇ ਨੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਵੇ ਤੇ ਅਸੀਂ 10 ਮਿੰਟ ਨਜ਼ਾਰਾ ਸੀਗਾ ਆਤੀਸ਼ਬਾਜੀ ਦੇ ਵੇਖ ਕੇ ਮੈਂ ਕਹਿੰਦਾ ਮੇਰਾ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਸੀਗਾ ਯਾਰ ਉਹ ਵੇਖ ਰਹਾ ਸੀਗਾ ਬਾਕੀ ਸੰਗਤਾਂ ਜਿਹੜੀਆਂ ਪੁੱਜੀਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਹਨਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿ ਉਹਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀਆਂ ਤਸਵੀਰਾਂ ਜਿਹੜੀਆਂ ਸੀਗਾ ਤਸ਼ਬਾਹੀ ਦੀ ਉਹ ਕੈਦ ਕਰ ਰਹੇ ਸੀਗੇ ਦੂਜੇ ਪਾਸੇ ਜਿਹੜਾ ਕਿਦੋਂ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾ ਲੈ ਕੇ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਤੀਂ ਪੰਜ ਘੰਟੇ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਹਾਂ ਧੂਆਂ ਬਿਲਕੁਲ ਘਟ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਆਮ ਯਾ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂਆਂ ਬੜਾ ਘੱਟ ਹੈ ਪ੍ਰਦੂਸ਼ਣ ਇੰਨਾ ਨਹੀਂ ਹੋਇਆ ਇਸ ਵਾਰ ਅੱਜ ਵੀ ਚਲਾ ਕੇ ਜੀ